ਮੇਰੀ ਸਾਰੇ ਵੀਰਾਂ, ਭੈਣਾਂ, ਮਾਤਾਵਾਂ, ਬਜ਼ੁਰਗਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਇਸ ਵਾਰ 14 ਅਪ੍ਰੈਲ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ 134ਵਾਂ ਜਨਮ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ ਹੈਗਾ। ਸੋ ਇਸ ਵਾਰ ਜਿਹੜਾ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਪਿੱਪਲਾਂ ਵਾਲਾ ਵੱਲੋਂ ਇਸ ਇੱਕ ਉਪਰਾਲਾ ਜਿਹੜਾ ਹਰੇਕ ਸਾਲ ਕੀਤਾ ਜਾਂਦਾ ਹੈਗਾ ਆ, ਔਰ ਇਸ ਵਾਰ ਵੀ ਜਿਹੜਾ ਹੈਗਾ ਆ, ਅਸੀਂ ਉਹਨਾਂ ਦਾ ਜਨਮ ਦਿਨ ਜਿਹੜਾ ਆ ਉਹ ਬੜੀ ਧੂਮਧਾਮ ਨਾਲ ਮਨਾ ਰਹੇ ਹੈਗੇ ਆ। ਸੋ ਉਹਦਾ ਜਿਹੜਾ ਲੋਕੇਸ਼ਨ ਹੈਗੀ ਆ ਉਹ ਸ਼੍ਰੀ ਗੁਰੂ ਰਵਿਦਾਸ ਭਵਨ ਪਿੱਪਲਾਂ ਵਾਲਾ ਵਿਖੇ, ਜਿੱਥੇ ਪੋਸਟ ਆਫਿਸ ਵੀ ਹੈਗਾ ਆ। ਇਹ ਜਲੰਧਰ ਰੋਡ ਤੋਂ ਜਿਹੜਾ ਪੈਟਰੋਲ ਪੰਪ ਹੈਗਾ ਆ, ਪੈਟਰੋਲ ਪੰਪ ਦੇ ਬਿਲਕੁਲ ਨਾਲ ਇੱਕ ਲਿੰਕ ਰੋਡ ਮੁੜਦਾ ਹੈਗਾ ਆ, ਉਹ ਥੋੜ੍ਹੀ ਅੱਗੇ ਜਾ ਕੇ ਕੋਈ 500 ਮੀਟਰ ਅੱਗੇ ਜਾ ਕੇ ਨਾਲ ਹੀ ਖੱਬੇ ਹੱਥ ਮੁੜ ਕੇ ਜਿਹੜਾ ਆ ਇਹ ਗੁਰੂ ਘਰ ਹੈਗਾ ਆ ਆਪਣਾ। ਸੋ ਉੱਥੇ ਬੜੀ ਹੀ ਧੂਮਧਾਮ ਦੇ ਨਾਲ ਜਿਹੜਾ ਹੈਗਾ ਆ ਉਹ ਅਸੀਂ ਜਨਮ ਦਿਨ ਮਨਾ ਰਹੇ ਹੈਗੇ ਆ। ਸੋ ਜਿਹਦੇ ਵਿੱਚ ਲੋਕਾਂ ਵਾਸਤੇ ਅਸੀਂ ਰਿਫਰੈਸ਼ਮੈਂਟ ਦਾ ਵੀ ਪ੍ਰਬੰਧ ਕੀਤਾ ਹੈਗਾ ਆ, ਔਰ ਇਸ ਤੋਂ ਇਲਾਵਾ ਬੁਲਾਰੇ ਜਿਹੜੇ ਹੈਗੇ ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵਿਚਾਰਧਾਰਾ, ਉਹਨਾਂ ਦੀ ਜੀਵਨੀ ਦੇ ਨਾਲ ਸੰਬੰਧਿਤ ਜਿਹੜੇ ਆ ਉਹ ਆਪਣੇ ਵਿਚਾਰ ਰੱਖਣਗੇ। ਔਰ ਇੱਕ ਜਿਹੜਾ ਹੈਗਾ ਆ ਇਹਦੇ 'ਚ ਅਸੀਂ ਪਲੇ ਵੀ ਹੈਗਾ ਆ, ਬਹੁਤ ਸ਼ਾਨਦਾਰ ਪਲੇ ਹੈਗਾ ਆ, ਉਹ ਪੇਸ਼ ਕੀਤਾ ਜਾਵੇਗਾ। ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਹੈਗੀ ਆ ਉਹ ਸ਼ਾਮ ਨੂੰ ਠੀਕ 7:30 ਵਜੇ ਤੋਂ ਲੈ ਕੇ ਤੇ ਤਕਰੀਬਨ 11 ਕੁ ਵਜੇ ਰਾਤ ਜਿਹੜਾ ਹੈਗਾ ਆ ਉਹ ਪ੍ਰੋਗਰਾਮ ਚੱਲੇਗਾ। ਸੋ ਮੇਰੀ ਇੱਕ ਵਾਰ ਫਿਰ ਤੋਂ ਸਾਰਿਆਂ ਮੇਰੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਜਿੰਨੇ ਵੀ hoshiarpur ਦੇ ਜਾਂ ਨਾਲ ਲੱਗਦੇ ਜਿੱਥੇ ਤੱਕ ਵੀ ਮੇਰੀ ਇਹ ਜਿਹੜਾ ਮੈਸੇਜ ਹੈਗਾ ਉਹ ਪਹੁੰਚ ਰਿਹਾ, ਕਿਰਪਾ ਕਰਕੇ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਵੱਲੋਂ ਜਿਹੜਾ ਇਹ ਮਨਾਇਆ ਜਾ ਰਿਹਾ ਹੈਗਾ ਆ ਤੇ ਸ਼੍ਰੀ ਗੁਰੂ ਰਵਿਦਾਸ ਭਵਨ ਪਿੱਪਲਾਂ ਵਾਲੇ ਵਿਖੇ ਪਹੁੰਚਣ ਦੀ ਕਿਰਪਾਲਤਾ ਜ਼ਰੂਰ ਕਰਨੀ ਜੀ। ਤੇ ਮੈਂ ਜੀ ਸ਼ਸ਼ੀ ਕੁਮਾਰ, ਪੰਜਾਬੀ ਮਾਸਟਰ, ਸਰਕਾਰੀ ਹਾਈ ਸਕੂਲ ਆਦਮਵਾਲ ਤੋਂ, ਰਿਹਾਇਸ਼ ਪਿੱਪਲਾਂ ਵਾਲਾ, ਔਰ ਇਹ ਮੇਰੇ ਨਾਲ ਹੈਗੇ ਆ ਜੀ ਸ਼੍ਰੀ ਸੰਤੋਖ ਕੁਮਾਰ ਜੀ, ਇਹ ਵੀ ਪਿੱਪਲਾਂ ਵਾਲੇ ਤੋਂ ਹੈਗੇ ਆ, ਟੋਇਟਾ ਕੰਪਨੀ ਵਿੱਚ ਇਹ ਹੈਗੇ ਆ। ਔਰ ਮੇਰੇ ਨਾਲ ਜੀ ਇੱਧਰ ਸਾਡੇ ਹੈਗੇ ਆ ਸ਼੍ਰੀ ਰਜਿੰਦਰ ਕੁਮਾਰ ਸੋਨੀ ਜੀ, ਜੋ ਕਿ PSPCL ਚੋਂ ਰਿਟਾਇਰ ਹੋਏ ਹੈਗੇ ਆ ਔਰ ਇਸ ਵੇਲੇ ਇਹ ਵੀ ਜਿਹੜਾ ਹੈਗੇ ਨਾਲ ਸਾਡੇ ਹੈਗੇ ਆ। ਸੋ ਫਿਰ ਇੱਕ ਵਾਰੀ ਮੇਰੀ ਬੇਨਤੀ ਹੈ ਕਿ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਵੱਲੋਂ ਜਿਹੜਾ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ, ਸੋ ਸਾਰਿਆਂ ਨੇ 26 ਤਰੀਕ ਦਿਨ ਸ਼ਨੀਵਾਰ ਸ਼ਾਮ 7:30 ਵਜੇ ਸ਼੍ਰੀ ਗੁਰੂ ਰਵਿਦਾਸ ਭਵਨ ਪਿੱਪਲਾਂ ਵਾਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਜੈ ਭੀਮ, ਜੈ ਭਾਰਤ।
ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ, ਕਿੰਨਵਾਂ ਕਰਵਾਇਆ ਜਾ ਰਿਹਾ ਸਰ?
ਸਰ, ਵੈਸੇ ਤਾਂ ਇਹ ਪ੍ਰੋਗਰਾਮ ਜਿਹੜਾ ਹੈਗਾ ਅਸੀਂ ਕਾਫੀ ਚਿਰ ਤੋਂ ਕਰਵਾ ਰਹੇ, ਘੱਟੋ ਘੱਟ ਤਕਰੀਬਨ ਮੇਰੇ ਖਿਆਲ ਵਿੱਚ ਕਿ 15 ਕੁ ਸਾਲ ਤੋਂ ਪ੍ਰੋਗਰਾਮ ਕਰਵਾ ਰਹੇ ਹੈਗੇ ਆ। ਪਰ ਉਸ ਵੇਲੇ ਜਿਹੜਾ ਪ੍ਰੋਗਰਾਮ ਦਾ ਪੱਧਰ ਸੀਗਾ ਉਹ ਥੋੜ੍ਹਾ ਛੋਟਾ ਹੁੰਦਾ ਸੀਗਾ, ਆਪਣੇ ਲੈਵਲ ਤੇ ਜਿਹੜੀ ਸੰਗਤ ਕਰ ਲੈਂਦੀ ਹੁੰਦੀ ਸੀਗੀ। ਪਰ ਹੌਲੀ ਹੌਲੀ ਜਿਵੇਂ ਜਿਵੇਂ ਇਹ ਪ੍ਰੋਗਰਾਮ ਅਸੀਂ ਜਿਹੜਾ ਆ ਉਹ ਮਤਲਬ ਵਾਧਾ ਕੀਤਾ ਹੈਗਾ, ਉਹਦੇ ਨਾਲ ਉਹਦੇ ਵਿੱਚ ਕਾਫੀ ਤਬਦੀਲੀਆਂ ਆਈਆਂ ਹੈਗੀਆਂ ਆ ਤੇ ਉਹਦੇ ਨਾਲ ਸੰਗਤ ਵੀ ਜਿਹੜੀ ਹੈਗੀ ਉਹ ਕਾਫੀ ਨਾਲ ਸਾਡੇ ਜੁੜੀ ਹੈਗੀ ਆ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।